ਕਿੰਨਾ ਕੁ ਤੁਹਾਨੂੰ ਵਿਸ਼ਵਾਸ ਹੁੰਦਾ ਮਲਾਹ ਤੇ ਕਿ ਤੁਹਾਡਾ ਤੁਹਾਨੂੰ ਜਿਹੜਾ ਉਹ ਤਾਰ ਦੂਗਾ, ਦੂਸਰੇ ਪਾਸੇ ਲਾ ਦੂਗਾ ਦੂਸਰੇ ਬੰਨੇ?
ਵਿਸ਼ਵਾਸ ਹੀ ਜਾਂ ਵਿੱਚ ਬਹਿ ਕੇ ਜਾਣਾ।
ਮਲਾਹ ਦੀ ਤਾਂ ਫੁੱਲ ਜ਼ਿੰਮੇਵਾਰੀ ਮਲਾਹ ਦੇ ਸਿਰ 'ਤੇ ਹੀ ਹੁੰਦੀ ਹੈ ਜੀ। ਮਲਾਹ ਦੀ ਖੁਦ ਦੀ ਰਿਸਪੋਂਸੀਬਿਲਟੀ ਹੁੰਦੀ ਹੈ ਕਿ ਜੋ ਸਵਾਰੀਆਂ ਵਿੱਚ ਨੇ ਉਹਨਾਂ ਨੂੰ ਟਾਈਮ ਸਿਰ ਔਰ ਸਹੀ ਸਲਾਮਤ ਦੂਸਰੇ ਕਿਨਾਰੇ 'ਤੇ ਛੱਡੇ।
ਬੇੜੀ ਵਿੱਚ ਕੀ ਕੀ ਲੈ ਕੇ ਜਾ ਸਕਦੇ ਆ?
ਜਿਹੜਾ ਕੋ ਮਰਜ਼ੀ ਲੈ ਜਾਓ, ਡੰਗਰ ਵੀ ਲੰਘਦੇ ਪਾਰ।
ਅੱਛਾ, ਕਿੰਨ- ਕਿੰਨੀ ਕੁ ਭਾਰੀ ਚੀਜ਼ ਇਹਦੇ ਵਿੱਚ ਮਤਲਬ ਰੱਖੀ ਜਾ ਸਕਦੀ?
ਹਾਂ ਜੀ। ਦੋ ਮੱਝਾਂ ਲੰਘ ਜਾਂਦੀਆਂ, ਲੰਘ ਜਾਂਦੀਆਂ ਦੋ ਮੱਝਾਂ ਪਾਰ, ਉੱਧਰ ਲੰਘ ਜਾਂਦੀਆਂ ਆਰਾਮ ਨਾਲ।
ਇਹ ਤੁਸੀਂ ਜਿੱਦਾਂ ਬੱਚੇ ਹੋ, ਤੁਹਾਨੂੰ ਵਿਸ਼ਵਾਸ ਹੁੰਦਾ ਮਲਾਹ ਤੇ ਦੂਈ ਜਗ੍ਹਾ ਜਾਣਾ ਹੁੰਦਾ, ਡਰ ਨਹੀਂ ਲੱਗਦਾ ਬੇੜੀ 'ਚ?
ਲੱਗਦਾ, ਜਦ ਪੇਰੈਂਟਸ ਨਾਲ ਹੁੰਦੇ ਫਿਰ ਨਹੀਂ ਡਰ ਲੱਗਦਾ।
ਅੱਛਾ, ਕਿੰਨੀ ਕੁ ਖੁਸ਼ੀ ਹੁੰਦੀ ਬੇੜੀ 'ਚ ਬਹਿ ਕੇ?
ਖੁਸ਼ੀ ਤਾਂ ਹੁੰਦੀ ਹੈ।
ਜਿੱਦਾਂ ਹਵਾ ਤੇਜ਼ ਚੱਲਦੀ ਹੁੰਦੀ ਤਾਂ ਇਹਦੇ ਵਿੱਚ ਸੇਫਟੀ ਕਿੰਨੀ ਕੁ ਹੁੰਦੀ?
ਸੇਫਟੀ ਵੀਰੇ ਹੁਣ ਖਤਰਾ ਵੀ ਹੁੰਦਾ, ਜਦੋਂ ਪਾਣੀ ਵੱਧ ਜਾਂਦਾ ਫਿਰ ਕੰਟਰੋਲ 'ਚ ਨਹੀਂ ਰਹਿੰਦੀ ਇਹਨਾਂ ਦੇ ਜਿਹੜੇ ਚਲਾਉਂਦੇ ਬੇੜੀ ਨੂੰ।
ਭਾਜੀ, ਘਟਨਾ ਵੀ ਐਵੇਂ ਦੀ ਕੋਈ ਵਾਪਰੀ? ਨਾਲ ਇੱਕ ਦੀਵਾ ਬਲਦਾ ਹੁੰਦਾ ਜੋ ਖਵਾਜਾ ਪੀਰ ਦੀ ਨਿਸ਼ਾਨੀ ਹੈ, ਲੋਕਾਂ ਦੀ ਮਾਨਤਾ ਹੁੰਦੀ ਹੈ, ਲੋਕ ਬੇੜੇ ਵੀ ਉਹਦੇ ਲਈ ਤਾਰਦੇ ਨੇ। ਤਾਂ ਇੱਕ ਹੋਰ ਨਵੀਂ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਅੱਜ ਆਪਾਂ ਹਾਜ਼ਰ ਹਾਂ, ਲੈ ਕੇ ਆਏ ਹੋਏ ਹਾਂ ਤੁਹਾਨੂੰ ਬੇੜੀਆਂ ਦੇ ਵਿੱਚ। ਬੇੜੀਆਂ ਜੇ ਗੱਲ ਕਰ ਲਈਏ, ਜੋ ਬੇੜੀਆਂ ਲੱਗਦੀਆਂ ਨੇ ਇੱਥੋਂ, ਜੋ ਪਿੰਡਾਂ ਦੇ ਲੋਕ ਜਿਹੜੇ ਅ, ਅੱਜ ਦੇ ਸਮੇਂ ਦੇ ਵਿੱਚ ਅਨਟੱਚ ਹੋਏ ਨੇ ਸ਼ਹਿਰਾਂ ਦੇ ਨਾਲੋਂ, ਕਿਉਂਕਿ ਕਿਤੇ ਨਾ ਕਿਤੇ ਜਿੱਥੇ ਅੱਜ ਜਹਾਜ਼ ਤੱਕ ਦਾ ਸਫ਼ਰ ਇੰਨਾ ਸਸਤਾ ਹੋ ਗਿਆ ਕਿ ਹਰ ਇੱਕ ਆਮ ਬੰਦਾ ਵੀ ਜਹਾਜ਼ ਦਾ ਸਫ਼ਰ ਕਰ ਲੈਂਦਾ, ਟ੍ਰੇਨਾਂ ਦਾ ਸਫ਼ਰ ਕਰ ਲੈਂਦਾ, ਬੱਸਾਂ ਦਾ ਸਫ਼ਰ ਕਰ ਲੈਂਦਾ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ, ਤਾਂ ਉੱਥੇ ਇੱਥੇ ਆਮ ਲੋਕਾਂ ਨੂੰ ਆਪਣੀ ਪੜ੍ਹਾਈ ਵਾਸਤੇ, ਬੱਚਿਆਂ ਨੂੰ ਜਾਂ ਇੱਥੇ ਲੋਕਾਂ ਨੂੰ ਰੁਜ਼ਗਾਰ ਕਰਨ ਦੇ ਵਾਸਤੇ ਇਹਨਾਂ ਬੇੜੀਆਂ ਦਾ ਸਹਾਰਾ ਲੈਣਾ ਪੈ ਰਿਹਾ। ਜੇ ਬੇੜੀਆਂ ਨਾ ਹੋਣ ਤਾਂ ਇਹ ਸ਼ਹਿਰ ਦੇ ਨਾਲੋਂ ਵੀ ਅਨਟੱਚ ਹੋ ਜਾਣ। ਪਰ ਸਟੋਰੀ ਇੱਕ ਦੀ ਖੂਬਸੂਰਤੀ ਇਸ ਦੀ ਇਹ ਵੀ ਹੈ ਕਿ ਪੁਰਾਣੀ ਇੱਕ ਪੰਜਾਬ ਦੇ ਨਾਲ ਜੁੜਦੀ ਇਹ ਚੀਜ਼ ਆ। ਪੁਰਾਣੇ ਲੋਕ ਜਿਹੜੇ ਆ ਦਰਿਆਵਾਂ ਦੇ ਵਿੱਚੋਂ ਬੇੜੀਆਂ ਦੇ ਨਾਲ ਹੀ ਆਰ ਪਾਰ ਜਾਂਦੇ ਹੁੰਦੇ ਸੀ। ਹਾਲਾਂਕਿ ਇੱਥੇ ਰਿਸਕ ਵੀ ਜ਼ਰੂਰ ਹੈ। ਤਸਵੀਰ ਤੁਹਾਨੂੰ ਇੱਕ ਵਾਰ ਮੈਂ ਬੇੜੀ ਦਿਖਾ ਦਿੰਦਾ। ਉਹ ਦੇਖੋ ਸਾਹਮਣੇ ਨੌਜਵਾਨ ਆ, ਉਹ ਨਾਲ ਮੋਟਰਸਾਈਕਲ ਆਪਣਾ ਅ, ਲੱਦ ਰਿਹਾ ਹੈ ਬੇੜੀ ਦੇ ਵਿੱਚ ਤੇ ਨਾਲ ਸਵਾਰੀਆਂ ਆਉਂਦੀਆਂ ਨੇ। ਤੇ ਅ, ਜਦੋਂ ਸਵਾਰੀਆਂ ਉਧਰੋਂ ਭਰ ਕੇ ਬੇੜੀ ਛੇ ਸੱਤ ਅੱਠ ਸਵਾਰੀਆਂ ਲੈ ਕੇ ਫਿਰ ਇੱਧਰ ਨੂੰ ਆਉਂਦੀ ਹੈ, ਫਿਰ ਉਸ ਤੋਂ ਬਾਅਦ ਅ, ਇਹ ਸਵਾਰੀਆਂ ਅ, ਫਿਰ ਇੱਧਰਲੀਆਂ ਜਿਹੜੀਆਂ ਸਵਾਰੀਆਂ ਫਿਰ ਦੂਏ ਪਾਸੇ ਜਾਂਦੀਆਂ ਨੇ। ਇੱਥੇ ਵੀਰ ਹੋਣੀ ਖੜੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕੀ ਹਾਲ ਬਾਈ ਜੀ?
ਵਧੀਆ ਵੀਰ ਜੀ।
ਅ, ਬਾਈ ਅ, ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਬੇੜੀ ਦਾ ਸਫ਼ਰ ਕਰ ਰਹੇ ਹੋ?
ਤਕਰੀਬਨ ਜੀ ਸਾਡੇ ਬਜ਼ੁਰਗ ਵੀ ਕਰਦੇ ਸੀਗੇ ਜੀ, ਤਕਰੀਬਨ ਤਕਰੀਬਨ ਸੱਠ ਸੱਤਰ ਸਾਲ ਤੋਂ ਤਕਰੀਬਨ ਇਹ ਕਿਸ਼ਤੀ ਦਾ ਕੰਮ ਚੱਲ ਰਿਹਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਅ, ਕਿਵੇਂ ਦਾ ਲੱਗ ਰਿਹਾ ਹੈ ਤੁਹਾਨੂੰ ਇਹ ਸਫ਼ਰ ਜਿਹੜਾ ਆ ਬੇੜੀ ਦਾ? ਕਿਉਂਕਿ ਇੱਕ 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 ਹੁੰਦਾ ਬੰਦੇ ਨੂੰ ਹਨਾ ਵੀ ਵਾਰ-ਵਾਰ ਕਰਕੇ ਉਸ ਚੀਜ਼ ਦੀ ਆਦਤ ਪੈ ਜਾਂਦੀ ਹੈ, ਤੇ ਤੁਹਾਨੂੰ ਕਦੇ ਐਦਾਂ ਮਹਿਸੂਸ ਨਹੀਂ ਹੋਇਆ ਵੀ ਤੁਹਾਨੂੰ ਬੱਸ ਲੱਗਣੀ ਚਾਹੀਦੀ ਹੈ ਜਾਂ ਤੁਹਾਨੂੰ ਐਦਾਂ ਦੀ ਕੋਈ ਸਹੂਲਤ ਮਿਲਣੀ ਚਾਹੀਦੀ ਹੈ ਜਾਂ ਫਿਰ ਜਿਹੜਾ ਆ ਬੇੜੀਆਂ ਦਾ ਸਫ਼ਰ ਜਿਹੜਾ ਆ ਹਨਾ ਵੀ ਇਹ ਬੰਦ ਹੋਣਾ ਚਾਹੀਦਾ?
ਹਾਂਜੀ, ਦੇਖੋ ਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਬੇੜੀ ਦਾ ਸਫ਼ਰ ਹੈ ਜੋ ਬੰਦ ਹੋ ਜਾਏ ਤਾਂ ਵਧੀਆ ਗੱਲ ਆ। ਸਾਡਾ ਇਹ ਸ਼ੌਂਕ ਨਹੀਂ, ਸਾਡੀ ਮਜਬੂਰੀ ਆ ਜੀ ਇਹ, ਕਿਉਂਕਿ ਸਾਨੂੰ ਚਮਕੌਰ ਸਾਹਿਬ ਦੇ ਨਾਲ ਅਸੀਂ ਜੁੜੇ ਹੋਏ ਹਾਂ। ਜੇ ਅਸੀਂ ਵਾਇਆ ਰੋਪੜ ਤੋਂ ਹੋ ਕੇ ਆਈਏ, ਤਕਰੀਬਨ ਸਾਨੂੰ ਪੰਜਾਹ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਂਦਾ। ਇੱਥੋਂ ਸਾਨੂੰ ਪੰਜ ਛੇ ਕਿਲੋਮੀਟਰ ਪੈਂਦਾ ਆ। ਇਸ ਕਰਕੇ ਸਾਡਾ ਸ਼ੌਂਕ ਨਹੀਂ, ਮਜਬੂਰੀ ਆ ਬੇੜੀ ਨੂੰ ਲੰਘਣਾ ਜੀ।
ਹੂੰ ਤੇ ਬਈ ਇਹ ਬੇੜੀ ਜਿਹੜੀ ਆ, ਇਹ ਜਦੋਂ ਤੁਸੀਂ ਆਨੇ ਜਾਂਦੇ ਹੋ ਤਾਂ ਕਿੰਨਾ ਕੁ ਰਿਸਕ ਹੁੰਦਾ ਇਹਦੇ ਵਿੱਚ?
ਹਾਂਜੀ। ਰਿਸਕ ਤਾਂ ਹੈਗਾ ਹੀ ਆ ਜੀ, ਦੇਖੋ ਪਾਣੀ ਦਾ ਕੰਮ ਆ ਔਰ boat ਵੀ ਦੇਖ ਲਓ ਤੁਸੀਂ, ਦੇਖ ਸਕਦੇ ਆ, ਔਰ ਪਾਣੀ ਦੇ ਵਿੱਚ ਤਾਂ ਰਿਸਕ ਹੀ ਆ ਜੀ।
ਡਰ ਵੀ ਲੱਗਦਾ ਹੁੰਦਾ ਬਾਈ ਜਦੋਂ ਬੇੜੀ 'ਚ ਸਫ਼ਰ ਕਰ ਰਹੇ ਹੋ?
ਹਾਂਜੀ, ਡਰ ਤਾਂ ਪਹਿਲਾਂ ਪਹਿਲਾਂ ਲੱਗਦਾ ਜੀ, ਹੁਣ ਤਾਂ ਆਦਤ ਬਣ ਗਈ ਆ।
ਤੇ ਤੁਹਾਡੇ ਬੱਚੇ ਵਗੈਰਾ ਜੀ ਭਾਜੀ ਪੜ੍ਹਦੇ ਨੇ ਕਿ ਮਤਲਬ ਕਿ ਅ, ਦੂਸਰੇ ਪਾਸੇ ਕਿੰਨਵੀਂ ਤੱਕ ਸਕੂਲ ਹੈਗਾ?
ਉਹ ਸਰ ਦਸਵੀਂ ਤੱਕ ਆ ਜੀ, ਉਹ ਤਕਰੀਬਨ ਥੋੜ੍ਹਾ ਦੂਰ ਪੈਂਦਾ ਜੀ ਸਾਨੂੰ, ਅਤੇ ਬਾਕੀ ਜੋ ਉਸ ਤੋਂ ਬਾਅਦ ਦੀ ਸਟੱਡੀ ਆ ਉਹ ਸਾਨੂੰ ਦਰਿਆ ਰਾਹੀਂ, ਕਿਸ਼ਤੀ ਰਾਹੀਂ ਬੱਚੇ ਕਰਦੇ ਆ।
ਤੇ ਬਾਈ ਫਿਰ ਜਦੋਂ ਬੱਚਿਆਂ ਨੂੰ ਤੁਸੀਂ ਭੇਜਦੇ ਹੋ ਤਾਂ ਮਤਲਬ ਕਿ ਅੰਦਰੋਂ ਡਰ ਤਾਂ ਬੰਦੇ ਰਹਿੰਦਾ ਹੋਣਾ ਨਾ ਯਾਰ ਵੀ ਨਿਆਣਿਆਂ ਨੂੰ ਭੇਜ ਰਹੇ, ਦਰਿਆ ਪਾਰ ਕਰਕੇ ਜਾਣਾ ਹੈ।
ਹਾਂਜੀ, ਡਰ ਤਾਂ ਰਹਿੰਦਾ ਹੀ ਆ ਜੀ, ਜਦੋਂ ਤੱਕ ਬੱਚੇ ਘਰ ਨਹੀਂ ਆਉਂਦੇ ਉਦੋਂ ਤੱਕ ਤਾਂ ਚਿੰਤਾ ਲੱਗੀ ਰਹਿੰਦੀ ਹੈ। ਹਾਂਜੀ।
ਠੀਕ ਹੈ। ਤੇ ਅ, ਜਿਹੜੇ ਇੱਥੇ ਭਾਜੀ ਬੇੜੀ ਦੇ ਉੱਤੇ ਮਲਾਹ ਆ, ਇਹ ਤੁਹਾਡੇ ਲਾਗੇ ਦੇ ਪਿੰਡਾਂ ਦਾ ਹੀ?
ਹਾਂਜੀ, ਲਾਗੇ ਦੇ।
ਇਹ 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 ਕਿੰਨੇ ਕੁ ਸਾਲ ਤੋਂ ਕੰਮ ਕਰਦਾ ਆ ਰਿਹਾ?
ਇਹ ਵੀ ਪੁਸ਼ਤੈਨੀ ਆ ਜੀ।
ਅੱਛਾ, ਇਹਨਾਂ ਨੂੰ ਵੀ ਫਿਰ ਚੰਗਾ ਤਜਰਬਾ ਹੁੰਦਾ ਕਿ ਬੇੜੀ ਨੂੰ ਕਿਵੇਂ ਰੇੜਨਾ, ਕਿਵੇਂ ਚਲਾ ਕੇ ਲੈ ਕੇ ਜਾਣਾ ਹੈ।
ਹਾਂਜੀ। ਹਾਂਜੀ।
ਕਿੰਨ ਕਿੰਨੀਆਂ ਕੁ ਸਵਾਰੀਆਂ ਇੱਕ ਵਾਰ ਚ ਬੇੜੀ ਚ ਆ ਜਾਂਦੀਆਂ?
ਤਕਰੀਬਨ ਪੰਜਾਹ ਤੋਂ ਸੱਤਰ ਦੇ ਵਿੱਚ ਤਕਰੀਬਨ ਆ ਜਾਂਦੀਆਂ ਨੇ।
ਇੱਕ ਵਾਰ ਦੇ ਵਿੱਚ?
ਹਾਂਜੀ।
ਮਤਲਬ ਇੱਕ ਬੰਦਾ ਪੰਜਾਹ ਸੱਤਰ ਸਵਾਰੀਆਂ ਇੱਕ ਵਾਰ ਚ ਲੈ ਜਾਂਦਾ ਦੂਸਰੇ ਪਾਸੇ?
ਜੀ, ਲੈ ਜਾਂਦਾ ਜੀ।
ਪਰ ਰੋਜ਼ ਤਾਂ ਨਹੀਂ ਇੰਨੀਆਂ ਹੁੰਦੀਆਂ ਨੇ?
ਨਹੀਂ, ਰੋਜ਼ ਨਹੀਂ ਜੀ, ਇਕੱਠੇ ਨਹੀਂ ਹੁੰਦੇ, ਜਾਣੀ ਕਿ ਜਦੋਂ ਦਸ ਬਾਰਾਂ ਸਵਾਰੀਆਂ ਹੋ ਗਈਆਂ ਉਦੋਂ ਗੇੜਾ ਲਗਾ ਦਿੰਦੇ ਨੇ।
ਅੱਛਾ, ਠੀਕ ਹੈ।
ਹਾਂਜੀ।
ਕਹਿਣ ਦਾ ਮਤਲਬ ਉਹਨਾਂ ਦਾ ਵੀ ਰੁਜ਼ਗਾਰ ਸਿਰਫ ਇਹਨਾਂ ਸਵਾਰੀਆਂ ਨਾਲ ਹੀ ਜੁੜਿਆ ਹੋਇਆ।
ਹਾਂਜੀ ਹਾਂਜੀ, ਰੁਜ਼ਗਾਰ ਜੁੜਿਆ ਜੀ।
ਜੀ। ਤੁਸੀਂ ਮੈਂ ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉੱਧਰ ਬੇੜੀ ਦਿਖਾ ਦੇਵੇ। ਉੱਧਰ ਉਹ ਬੇੜੀ ਦੇ ਵਿੱਚ ਅ, ਚਾਰ ਪੰਜ ਬੰਦੇ ਜਿਹੜੇ ਉਹਦੇ ਬੈਠ ਚੁੱਕੇ ਨੇ, ਨਾਲ ਉਹਨਾਂ ਨੇ ਸਾਧਨ ਉਹਨਾਂ ਦੇ ਰੱਖੇ ਹੋਏ ਨੇ, ਮੋਟਰਸਾਈਕਲ ਵਗੈਰਾ ਜੋ ਵੀ ਉਹਨਾਂ ਦਾ ਸਾਧਨ ਆ ਉਹ ਰੱਖਿਆ ਹੋਇਆ ਵਾ। ਤੇ ਹੁਣ ਬੇੜੀ ਉੱਧਰੋਂ ਜਿਹੜੀ ਹੈ ਇੱਧਰਲੇ ਪਾਸੇ ਨੂੰ ਆਉਣੀ ਆ, ਉਹ ਸ਼ੁਰੂ ਹੋ ਚੁੱਕੀ ਹੈ ਇੱਥੋਂ। ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਨਾਲ ਨਾਲ ਬੇੜੀ ਦਾ ਸਫ਼ਰ ਵੀ ਆਪਾਂ ਦਿਖਾਵਾਂਗੇ ਬੇੜੀ 'ਚ ਬਹਿ ਕੇ, ਤੇ ਨਾਲ ਨਾਲ ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਾਂਗੇ ਬਾਈ ਹੁਣਾਂ ਦੇ ਨਾਲ। ਤੇ ਬੇੜੀ ਹੁਣ ਇੱਧਰ ਆਉਂਦੀ ਆ, ਆਪਾਂ ਉਸ ਤੱਕ ਉਸ ਸਮੇਂ ਤੱਕ ਇੰਤਜ਼ਾਰ ਕਰਦੇ, ਕਿਉਂਕਿ ਬਾਈ ਕਿੰਨਾ ਕੁ ਟਾਈਮ ਲੱਗ ਜਾਂਦਾ ਬੇੜੀ ਇੱਧਰ ਆਉਣ ਨੂੰ?
ਤਕਰੀਬਨ ਦਸ ਮਿੰਟ ਲੱਗ ਜਾਂਦੇ ਜੀ।
ਮਤਲਬ ਦਸ ਕੁ ਮਿੰਟ ਦਾ ਹੁਣ ਸਫ਼ਰ, ਆਪਾਂ ਦਸ ਮਿੰਟ ਵੇਟ ਕਰਦੇ ਹਾਂ ਬੇੜੀ ਜਦੋਂ ਤੱਕ ਇੱਧਰ ਆਉਂਦੀ ਹੈ। ਲਓ ਜੀ, ਹੁਣ ਅਸੀਂ ਇਸ ਵੇਲੇ ਬੇੜੀ ਦੇ ਵਿੱਚ ਸਵਾਰ ਹੋ ਚੁੱਕੇ ਹਾਂ। ਵੀਰ ਸਾਡੇ ਨਾਲ ਮੌਜੂਦ ਆ। ਇਹ ਆਪਾਂ ਅ, ਲੱਕੜ ਬਾਰੇ ਜਾਣਾਂਗੇ ਕਿ ਬੇੜੀ ਕਿਸ ਲੱਕੜ ਦੀ ਬਣੀ ਹੋਈ ਹੈ। ਨਾਲ ਮੈਂ ਕੈਮਰਾਮੈਨ ਨੂੰ ਕਹੂੰਗਾ ਤੁਸੀਂ ਇੱਥੇ ਖੂੰਜੇ 'ਚ ਮਾਰੋਗੇ ਤਾਂ ਨਾਲ ਇੱਕ ਦੀਵਾ ਬਲਦਾ ਹੁੰਦਾ, ਜੋ ਖਵਾਜਾ ਪੀਰ ਦੀ ਨਿਸ਼ਾਨੀ ਹੈ, ਲੋਕਾਂ ਦੀ ਮਾਨਤਾ ਹੁੰਦੀ ਹੈ। ਲੋਕ ਬੇੜੇ ਵੀ ਉਹਦੇ ਲਈ ਤਾਰਦੇ ਨੇ। ਪਿੰਡਾਂ ਦੇ ਪਿੰਡ ਇੱਥੇ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਆਉਣੀਆਂ ਹਰ ਇੱਕ ਪਿੰਡ 'ਚ। ਇੱਥੇ ਜੋ ਲਾ- ਲਾਗੇ ਦੇ ਪਿੰਡ ਆ ਉਹਨਾਂ ਦੀ ਮਾਨਤਾ ਹੁੰਦੀ ਹੈ। ਪੂਰੇ ਅ, ਦਰਿਆ ਜਿਸੇ ਨਾਲ ਲੱਗਦੇ ਪਿੰਡ ਆ, ਸਾਰੇ ਪਿੰਡਾਂ 'ਚ, ਵੈਸੇ ਸਾਰੇ ਪੂਰੀ ਦੁਨੀਆ ਦੇ ਵਿੱਚ ਹੈ, ਪਰ ਜਿਹੜੇ ਨਾਲ ਲੱਗਦੇ ਪਿੰਡ ਉਹ ਬੇੜਾ ਇੱਥੇ ਫਿਰ ਤਾਰਨ ਆਉਂਦੇ ਨੇ। ਬਾਈ ਤੋਂ ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ। ਬਾਈ ਕੀ ਹਾਲ ਹੈ ਜੀ?
ਵਧੀਆ ਜੀ।
ਬਾਈ ਇਹ ਅ, ਕਿਸ ਲੱਕੜ ਦੀ ਬਣੀ ਹੁੰਦੀ ਹੈ ਜੋ ਬੇੜੀ ਹੈ?
ਮਲੇਸ਼ੀਆ ਸਾਲ।
ਅੱਛਾ, ਇਹ ਬਾਈ ਕਿਹੜੀ ਲੱਕੜ ਹੈ, ਮਤਲਬ ਕਿੱਥੋਂ ਮਿਲਦੀ ਹੈ?
ਜਿਹਦੇ ਤੋਂ ਸ਼ਿਪ ਬਣਦੇ ਨੇ, ਸਮੁੰਦਰੀ ਸ਼ਿਪ ਬਣਦੇ ਨੇ, ਉਸ ਤੋਂ ਤਿਆਰ ਹੁੰਦੀ ਹੈ ਜੀ ਇਹ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹ ਬਾਈ ਬਣੀ ਬਣਾਈ ਲੈ ਕੇ ਆਣਾ ਜਾਂ ਕਿਵੇਂ?
ਨਹੀਂ ਨਹੀਂ, ਇਹ ਉਰੇ ਆਉਂਦੇ ਨੇ ਮਜ਼ਦੂਰ, ਨੂਰਪੁਰ ਸਾਈਡ ਤੋਂ ਆਉਂਦੇ ਨੇ, ਉਰੇ ਹੀ ਰਹਿ ਕੇ ਤਿਆਰ ਕਰਦੇ ਨੇ ਇਹਨੂੰ।
ਹਾਂਜੀ।
ਤੇ ਭਾਜੀ ਜਿਸ ਤਰੀਕੇ ਨਾਲ ਇਹ ਅ, ਚੱਪੂ ਹੁੰਦੇ ਨੇ, ਫਿਰ ਚੱਪੂ ਵੀ ਤੁਹਾਨੂੰ ਹਰ ਸਾਲ ਖਰੀਦਣੇ ਪੈਂਦੇ ਜਾਂ ਇਹਦੀ ਰਿਪੇਅਰ ਕਦੋਂ ਕਰਾਉਣੀ ਪੈਂਦੀ ਹੈ?
ਰਿਪੇਅਰ ਇਹਦੀ ਬਰਸਾਤ ਤੋਂ ਪਹਿਲਾਂ ਕਰਵਾਉਣੀ ਪੈਂਦੀ ਆ ਜੀ, ਕਿਤੇ ਮਾੜੀ ਮੋਟੀ ਲੀਕੇਜ ਨਾ ਹੋ ਜਾਵੇ ਜਾਂ ਕੁਛ ਹੋਰ ਕਿਸੇ ਵੀ ਤਰੀਕੇ ਦੀ ਫੱਟਾ ਵਗੈਰਾ ਲੀਕ ਨਾ ਹੋਵੇ, ਕੋਈ ਟੁੱਟਣ ਵਾਲਾ ਨਾ ਹੋਵੇ, ਉਸ ਤਰੀਕੇ ਬਰਸਾਤ ਤੋਂ ਪਹਿਲਾਂ ਇਹਦੀ ਰਿਪੇਅਰ ਕਰਵਾਉਣੀ ਪੈਂਦੀ ਹੈ।
ਤੇ ਭਾਜੀ ਇੱਕ ਮਲਾਹ ਦੀ ਕਿੰਨੀ ਕੁ ਜ਼ਿੰਮੇਵਾਰੀ ਹੁੰਦੀ ਹੈ ਕਿ ਬੰਦੇ ਆਉਂਦੇ ਆ ਉਹਨਾਂ ਨੂੰ ਉੱਥੇ ਪਹੁੰਚਾਉਣਾ, ਉਹ ਕਿੰਨੀ ਕੁ ਆਪਣੀ ਜ਼ਿੰਮੇਵਾਰੀ ਸਮਝਦਾ ਜੀ?
ਮਲਾਹ ਦੀ ਤਾਂ ਫੁੱਲ ਜ਼ਿੰਮੇਵਾਰੀ ਮਲਾਹ ਦੇ ਸਿਰ 'ਤੇ ਹੀ ਹੁੰਦੀ ਹੈ ਜੀ। ਮਲਾਹ ਦੀ ਖੁਦ ਦੀ ਰਿਸਪੋਂਸੀਬਿਲਟੀ ਹੁੰਦੀ ਹੈ ਕਿ ਜੋ ਸਵਾਰੀਆਂ ਵਿੱਚ ਨੇ ਉਹਨਾਂ ਨੂੰ ਟਾਈਮ ਸਿਰ ਔਰ ਸਹੀ ਸਲਾਮਤ ਦੂਸਰੇ ਕਿਨਾਰੇ 'ਤੇ ਛੱਡੇ।
ਹੂੰ ਜੀ।
ਹਾਂਜੀ।
ਤੇ ਭਾਈ ਜਿਸ ਤਰੀਕੇ ਨਾਲ ਵਿੱਚ ਦੀਵਾ ਬਾਲਿਆ ਵਾ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ ਕਿਉਂਕਿ ਮੈਨੂੰ ਇੰਨੀ ਜਾਣਕਾਰੀ ਨਹੀਂ ਹੈਗੀ।
ਦੇਖੋ ਜੀ, ਦੀਵਾ ਤਾਂ ਦੇਖੋ ਹਰ ਚੀਜ਼ ਆਪਣੀ ਜਗ੍ਹਾ 'ਤੇ ਹੁੰਦੀ ਹੈ ਜੀ। ਦੇਖੋ ਇਹ ਬੇੜਾ ਆ, ਖਵਾਜੇ ਪੀਰ ਦਾ ਬੇੜਾ, ਉਹਦੇ ਸਿਰ 'ਤੇ ਚੱਲਦਾ, ਉਹਦੀ ਜੋਤ ਚੱਲਦੀ ਹੈ ਜੀ, ਔਰ ਚੌਵੀ ਘੰਟੇ ਚੱਲਦੀ ਰਹਿੰਦੀ ਹੈ ਇਹ। ਹਾਂਜੀ।
ਖਵਾਜਾ ਪੀਰ ਜਦੋਂ ਆਪਾਂ ਭਾਜੀ ਨਾਮ ਲੈਂਦੇ ਹਾਂ, ਥੋੜ੍ਹਾ ਜਿਹਾ ਇਹਦੇ ਬਾਰੇ ਮੈਨੂੰ ਜ਼ਰੂਰ ਦੱਸਿਓ ਵੀ ਕਦੋਂ ਤੋਂ ਮਾਨਤਾ ਕਿਵੇਂ ਆ ਸਾਰਾ ਸਿਸਟਮ ਇਹ।
ਇਹ ਤਾਂ ਜੀ ਸ਼ੁਰੂ ਤੋਂ ਦਾਦੇ ਪੜਦਾਦੇ ਤੋਂ ਸਾਡੇ ਚੱਲਦੇ ਆ ਰਿਹਾ ਜੀ, ਉਸੇ ਤਰੀਕੇ ਅਸੀਂ ਮਾਨਤਾ ਕਰ ਰਹੇ ਹਾਂ ਅੱਗੇ।
ਤੇ ਮੈਂ ਸੁਣਿਆ ਵੀ ਇੱਥੇ ਲੋਕ ਮੱਥਾ ਵੀ ਟੇਕਣ ਆਉਂਦੇ, ਕਾਗਜ਼ ਦਾ ਬੇੜਾ ਬਣਾ ਕੇ ਵੀ ਤਾਰਦੇ ਨੇ, ਉਹ ਕਿਵੇਂ ਭਾਜੀ?
ਹਾਂਜੀ। ਉਹ ਆਪਣੇ ਆਪਣੀ ਸ਼ਰਧਾ ਮੁਤਾਬਕ ਜੀ, ਕੋਈ ਬੇੜਾ ਤਾਰਦਾ ਆ, ਕੋਈ ਇਹਦੇ ਵਿੱਚ ਆ ਕੇ ਮੱਥਾ ਟੇਕਦਾ ਜੀ ਬੇੜੇ ਦੇ ਵਿੱਚ, ਉਹ ਆਪਣੀ ਆਪਣੀ ਸ਼ਰਧਾ ਦੇ ਹਿਸਾਬ ਨਾਲ ਆ।
ਹੂੰ ਤੇ ਕਦੇ ਭਾਜੀ ਇੱਦਾਂ ਕੋਈ ਘਟਨਾ ਵਾਪਰੀ ਵੀ ਹੈ, ਕਦੇ ਇੱਦਾਂ ਲੱਗਦਾ ਵੀ ਕਿ ਸੱਚੀ ਜੇ ਜਿਹਦੀ ਆਪਾਂ ਮਾਨਤਾ ਕਰਦੇ, ਆਪਾਂ ਖਵਾਜਾ ਪੀਰ ਨੂੰ ਮੰਨਦੇ ਆ, ਕਦੇ ਇੱਦਾਂ ਕਿਸੇ ਨਾਲ ਅਲੌਕਿਕ ਦ੍ਰਿਸ਼ ਹੋਇਆ ਹੋਵੇ, ਕਦੇ ਚਮਤਕਾਰ ਹੋ ਗਿਆ ਹੋਵੇ ਬੰਦਾ ਹੈ ਨਾ, ਵੀ ਮੰਨ ਲਓ ਹੈ ਨਾ ਬਹੁਤ ਸਾਰੇ ਲੋਕ ਇੱਦਾਂ ਦੱਸ ਦਿੰਦੇ ਹੁੰਦੇ ਭਾਈ ਸਾਡੇ ਨਾਲ ਉੱਥੇ ਐਵੇਂ ਹੋਇਆ।
ਸਾਡੇ ਸਾਹਮਣੇ ਤਾਂ ਕੋਈ ਨਹੀਂ ਜੀ ਹੋਇਆ ਅੱਜ ਤੱਕ। ਦੇਖੋ ਵੀ ਸਾਡੇ ਦਾਦਾ ਪੜਦਾਦਾ ਮੰਨਦੇ ਆ ਰਹੇ, ਉਸੇ ਤਰ੍ਹਾਂ ਅਸੀਂ ਮਾਨਤਾ ਕਰ ਰਹੇ ਹਾਂ ਜੀ। ਹਾਂਜੀ।
ਤੇ ਭਾਜੀ ਇਹਦੇ ਵਿੱਚ ਖਤਰਾ ਕਿੰਨਾ ਕੁ ਹੁੰਦਾ ਬੇੜੀ 'ਚ, ਕਿਉਂਕਿ ਜਿਸ ਤਰੀਕੇ ਨਾਲ ਹਵਾ ਚੱਲਦੀ ਆ ਤਾਂ ਡਰ ਤਾਂ ਲੱਗਦਾ ਹੋਣਾ?
ਹਾਂਜੀ, ਹਵਾ ਦੇ ਵਿੱਚ ਤਾਂ ਡਰ ਲੱਗਦਾ ਹੀ ਆ, ਬੈਲੈਂਸ ਆਊਟ ਹੋ ਜਾਂਦਾ ਆ ਕਈ ਵਾਰੀ।
ਜੀ ਬਿਲਕੁਲ। ਕੀ ਹਾਲ ਆ ਭਾਜੀ?
ਠੀਕ ਹੈ ਜੀ।
ਭਾਜੀ ਮਤਲਬ ਤੁਹਾਨੂੰ ਤੁਸੀਂ ਅ, ਜਾਣਾ ਦੂਸਰੇ ਪਾਸੇ ਜਾਣਾ ਜੀ?
ਹਾਂ ਜੀ ਹਾਂ, ਦੂਏ ਪਾਸੇ ਜਾਣਾ ਜੀ।
ਤੇ ਬਾਈ ਕਿੰਨਾ ਕੁ ਤੁਹਾਨੂੰ ਵਿਸ਼ਵਾਸ ਹੁੰਦਾ ਮਲਾਹ ਤੇ ਕਿ ਤੁਹਾਡਾ ਤੁਹਾਨੂੰ ਜਿਹੜਾ ਉਹ ਤਾਰ ਦੂਗਾ, ਦੂਸਰੇ ਪਾਸੇ ਲਾ ਦੂਗਾ ਦੂਸਰੇ ਬੰਨੇ ਜੀ?
ਵਿਸ਼ਵਾਸ ਹੀ ਹੈ ਜੀ, ਜਾਂ ਵਿੱਚ ਬਹਿ ਕੇ ਜਾਣਾ ਜੀ।
ਹਾਂਜੀ।
ਹਾਂ ਜੀ।
ਇੱਕ ਦੇਖੋ ਵਿਸ਼ਵਾਸ ਨਾਲ ਦੁਨੀਆ ਚੱਲਦੀ ਹੈ ਨਾ ਜੀ।
ਹਾਂ ਜੀ ਹਾਂ।
ਤੁਸੀਂ ਕਿੰਨੇ ਕੁ ਟਾਈਮ ਤੋਂ ਬਾਈ ਸਫ਼ਰ ਕਰਦੇ ਇਹਦਾ?
ਮੈਨੂੰ ਹੋ ਗਏ ਪੰਜ ਛੇ ਸਾਲ ਆਉਂਦੇ ਨੂੰ ਇੱਧਰ ਨੂੰ।
ਅੱਛਾ ਜੀ।
ਹਾਂ ਜੀ।
ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ?
ਅਸੀਂ ਡੰਗਰਾਂ ਦਾ ਵਪਾਰ ਕਰਦੇ ਹਾਂ ਜੀ।
ਅੱਛਾ।
ਇੱਧਰੋਂ ਡੰਗਰ ਲੈ ਕੇ ਆਉਂਦੇ ਪਾਰ।
ਤੇ ਇਹ ਬੇੜੀ ਵਿੱਚ ਕੀ ਕੀ ਲੈ ਕੇ ਜਾ ਸਕਦੇ ਆ?
ਜਿਹੜਾ ਕੋਈ ਮਰਜ਼ੀ ਲੈ ਆਓ, ਡੰਗਰ ਵੀ ਲੰਘਦੇ ਜੀ ਪਾਰ।
ਅੱਛਾ।
ਹਾਂ ਜੀ।
ਕਿੰਨੀ ਕਿੰਨੀ ਕੁ ਭਾਰੀ ਚੀਜ਼ ਇਹਦੇ ਵਿੱਚ ਮਤਲਬ ਰੱਖੀ ਜਾ ਸਕਦੀ ਹੈ?
ਦੋ ਮੱਝਾਂ ਲੰਘ ਜਾਂਦੀਆਂ ਜੀ, ਲੰਘ ਜਾਂਦੀਆਂ ਦੋ ਮੱਝਾਂ ਪਾਰ, ਉੱਧਰ ਲੰਘ ਜਾਂਦੀਆਂ ਆਰਾਮ ਨਾਲ।
ਅੱਛਾ ਜੀ।
ਹਾਂ ਜੀ।
ਉੱਥੇ ਬਾਈ ਹੁਣੀ ਹੱਸ ਰਹੇ, ਉਹਨਾਂ ਨਾਲ ਵੀ ਆਪਾਂ ਗੱਲ। ਕੀ ਹਾਲ ਆ ਬਾਈ ਜੀ, ਕਿਵੇਂ ਹੋ?
ਵਧੀਆ ਵੀਰ ਜੀ।
ਬਾਈ ਕਿਹੜਾ ਆਪਣਾ ਪਿੰਡ ਜੀ?
ਸਮਰਾਲਾ ਭਾਈ ਸ਼ਹਿਰ।
ਅੱਛਾ, ਤੁਸੀਂ ਮ- ਅੱਗੇ ਵੀ ਆਨੇ ਜਾਂਦੇ ਇੱਥੇ?
ਹਾਂਜੀ, ਫਿਰ ਤਾਂ ਮੈਂ ਘੱਟੋ ਘੱਟ ਸਾਲ ਕੁ ਹੋ ਗਿਆ ਇੱਧਰ ਆਉਣ ਨੂੰ।
ਅੱਛਾ।
ਹਾਂਜੀ।
ਤੇ ਅੱਜ ਕਿਵੇਂ ਬਾਈ ਸਬੱਬ ਸਬੱਬ ਬਣਿਆ?
ਅੱਜ ਬਾ ਭੈਂਸਾਂ ਭੂਸਾਂ ਦੇਖਣ ਹੀ ਆਏ ਆ ਇੱਧਰ, ਡੰਗਰ ਡੁੰਗਰ ਲੈਣ ਆਉਂਦੇ ਇੱਧਰ।
ਅੱਛਾ ਅੱਛਾ।
ਹਾਂਜੀ।
ਤੇ ਬਾਈ ਫਿਰ ਡੰਗਰ ਵਗੈਰਾ ਤੁਸੀਂ ਲੱਦ ਕੇ ਫਿਰ ਇਸੇ ਰੂਟ ਥਾਣੀ ਜਾਂਦੇ ਹੋ?
ਹਾਂ, ਨਹੀਂ ਨਹੀਂ, ਅਸੀਂ ਇੱਧਰੋਂ ਰੋਪੜ ਰਾਹੀਂ ਗੱਡੀ ਲੈ ਜਾਂਦੇ ਨੇ ਕਰਕੇ।
ਅੱਛਾ, ਗੱਡੀ ਲੈ ਜਾਂਦੇ ਹੋ, ਠੀਕ ਹੈ। ਦੇਖ ਸਕਦੇ ਹੋ ਇੱਕ ਹੋਰ ਵੀਰ ਇੱਥੇ ਮੋਟਰਸਾਈਕਲ ਤੇ ਆਇਆ ਤਾਂ ਇੱਥੇ। ਕੀ ਹਾਲ ਅੰਕਲ ਜੀ?
ਠੀਕ ਆ।
ਅੰਕਲ ਜੀ ਕਿੰਨੇ ਕੁ ਸਾਲਾਂ ਤੁਸੀਂ ਬੇੜੀ ਚੱਲਦੀ ਦੇਖ ਰਹੇ ਹੋ?
ਅਸੀਂ ਹੋਊਗਾ ਜੀ ਪੰਜਾਹ ਹੋ ਗਏ ਪੰਜਾਹ ਸੱਠ ਸਾਲ ਹੋ ਗਏ ਜੀ।
ਅੱਛਾ ਜੀ।
ਇਹੀ ਬੇੜੀ ਚੱਲਦੀ ਹੈ ਜੀ।
ਠੀਕ ਹੈ ਜੀ। ਮਤਲਬ ਜਿ- ਜਿਵੇਂ ਬੱਸਾਂ ਲੱਗੀਆਂ ਹੁਣ ਕਾਫੀ ਜਗ੍ਹਾ, ਇੱਦਾਂ ਦਿਲ ਨਹੀਂ ਕਰਦਾ ਵੀ ਬੱਸਾਂ ਰਾਹੀਂ ਜਾਈਏ ਜੇ ਉੱਧਰ ਦਾ ਕੋਈ ਸਫ਼ਰ ਹੋਵੇ?
ਰਸਤੇ ਲੋਟੇ ਪੈਂਦਾ ਜੀ।
ਹੂੰ। ਕਿੰਨੇ ਕਿੰਨੇ ਕਿਲੋਮੀਟਰ ਪੈ ਜਾਂਦਾ ਨੇੜੇ ਜੀ?
ਇਹ ਜੀ ਵੇਲੇ ਤਿੰਨ ਚਾਰ ਕਿਲੋਮੀਟਰ ਤਾਂ ਪੈਂਦੀ ਹੋਣਾ।
ਉੱਦਾਂ ਉੱਦਾਂ ਕਿੰਨੇ ਕਿਲੋਮੀਟਰ ਸਫ਼ਰ ਪੈਂਦਾ ਜੀ?
ਆ ਉਰੇ ਤੇ ਜੀ
ਹਾਂਜੀ।
ਪੰਜ ਤਾਂ ਹੋਣੀ ਹੈ ਜੀ।
ਠੀਕ ਹੈ। ਤੇ ਵੈਸੇ ਜੇ ਘੁੰਮ ਕੇ ਆਉਣਾ ਹੋਵੇ ਸੜਕ ਰਾਹੀਂ ਜੀ?
ਉੱਧਰ ਦਾ ਬਹੁਤ ਪੈਂਦਾ ਜੀ, ਉੱਧਰ ਦਾ ਪੈਂਦਾ ਹੈ ਵੀਹ ਵੀਹ ਕਿਲੋਮੀਟਰ।
ਅੱਛਾ ਜੀ, ਠੀਕ। ਸੋ ਆ ਉੱਥੇ ਕੀ ਹਾਲ ਹੈ ਕੁੜੀਏ, ਕਿੱਦਾਂ?
ਆਹ ਸਾਨੂੰ ਨੇੜੇ ਪੈਂਦਾ ਜੀ।
ਠੀਕ ਹੈ।
ਕਿਹੜੀ ਕਲਾਸ 'ਚ ਪੜ੍ਹਦੀ ਆ?
ਸੈਵਨਥ।
ਅੱਛਾ, ਇਹ ਤੁਸੀਂ ਜਿੱਦਾਂ ਬੱਚੇ ਹੋ, ਤੁਹਾਨੂੰ ਵਿਸ਼ਵਾਸ ਹੁੰਦਾ ਮਲਾਹ ਤੇ ਦੂਈ ਜਗ੍ਹਾ ਜਾਣਾ ਹੁੰਦਾ, ਡਰ ਨਹੀਂ ਲੱਗਦਾ ਬੇੜੀ 'ਚ?
ਲੱਗਦਾ, ਜਦ ਪੇਰੈਂਟਸ ਨਾਲ ਹੁੰਦੇ ਫਿਰ ਨਹੀਂ ਡਰ ਲੱਗਦਾ।
ਅੱਛਾ, ਕਿੰਨੀ ਕੁ ਖੁਸ਼ੀ ਹੁੰਦੀ ਬੇੜੀ 'ਚ ਬਹਿ ਕੇ?
ਖੁਸ਼ੀ ਤਾਂ ਹੁੰਦੀ ਆ।
ਝੂਟੇ ਮਿਲਦੇ ਆ?
ਹਾਂਜੀ।
ਨਹੀਂ, ਕੀ ਕਹਿੰਦੇ ਹੁੰਦੇ ਘਰ ਦੇ ਤੁਰਨ ਵੇਲੇ, ਪੁੱਤ ਇਹ ਮਤਲਬ ਕਿ ਨਾਲ ਝੂਟੇ ਵੀ ਹੋ ਜੂਗੇ, ਨਾਲੇ ਕੰਮ ਕਰਿਆ ਜਾਣਾ ਹੈ।
ਹਾਂਜੀ।
ਅੱਛਾ, ਕੀ ਪੜ੍ਹਨਾ, ਪੜ੍ਹ ਕੇ ਕੀ ਬਣਨਾ ਚਾਹੁੰਦੇ ਹੋ?
ਅਸੀਂ ਇੰਜੀਨੀਅਰ ਬਣਨਾ ਚਾਹੁੰਦੇ ਹਾਂ ਪੜ੍ਹ ਕੇ।
ਤੇ ਇੰਜੀਨੀਅਰ ਬਣਨ ਲਈ ਤੁਹਾਨੂੰ ਬੇੜੀ ਅੱਗੇ ਫਿਰ ਕਾਲਜ ਜਾਣਾ ਪੈਣਾ, ਫਿਰ ਤੁਸੀਂ ਇਸੇ ਬੇੜੀ ਲਈ ਆਉਂਗੇ ਜਾਓਗੇ?
ਹਾਂਜੀ।
ਸੋ ਇਹ ਮਤਲਬ ਕਿ ਲੋਕ ਸਕੂਲ 'ਚ ਜਿਹੜੇ ਬੱਚੇ ਪੜ੍ਹਨ ਜਾਂਦੇ, ਉਹ ਵੀ ਇਸੇ ਬੇੜੀ ਰਾਹੀਂ ਆਉਂਦੇ ਜਾਂਦੇ ਨੇ। ਹਾਲਾਂਕਿ ਇਸ ਬੇੜੀ ਦਾ ਇੱਥੋਂ ਦੇ ਜੋ ਲੋਕ ਨੇ, ਇੱਥੇ ਤਕਰੀਬਨ ਕਾਫੀ ਸਾਰੇ ਪਿੰਡ ਜੁੜੇ ਹੋਏ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਸੁੱਖ ਹੈਗਾ ਤੇ ਮਲਾਹ ਦੀ ਰੋਜੀ ਰੋਟੀ ਵੀ ਇਹਨਾਂ ਲੋਕਾਂ ਦੇ ਨਾਲ ਹੀ ਜਿਹੜੀ ਹੈ ਜੁੜੀ ਹੋਈ ਹੈ ਤੇ ਖਾਸ ਕਰਕੇ ਉਸ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ ਤੇ ਲੋਕ ਫਿਰ ਆਪਣੇ ਇੱਥੇ ਇਸੇ ਤਰ੍ਹਾਂ ਬਾਈਕ ਜਿਹੜੇ ਰੱਖਦੇ ਨੇ। ਤਾਂ ਅਸੀਂ ਬੇੜੀ ਤੋਂ ਬਾਹਰ ਚੱਲਦੇ। ਕੀ ਹਾਲ ਹੈ ਵੀਰੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਕਿਹੜਾ ਪਿੰਡ ਜੀ ਆਪਣਾ?
ਮੇਰਾ ਹੈਗਾ ਵੀਰੇ ਰੱਤੇਵਾਲ ਦੇ ਨਾਲ ਹੈ ਮੇਰਾ ਪਿੰਡ ਮਾਨਸੇਵਾਲ।
ਠੀਕ ਹੈ। ਤੇ ਬਾਈ ਅ, ਕਿਵੇਂ ਤੁਸੀਂ ਨੌਜਵਾਨ ਹੋ ਤੇ ਅੱਜ ਦੇ ਸਮੇਂ ਵਿੱਚ ਜਿੱਥੇ ਜਹਾਜ਼ ਆ ਗਏ ਹਨਾ, ਤੇ ਕਿਵੇਂ ਦੇਖਦੇ ਹੋ ਇਸ ਬੇੜੀ ਦੇ ਕਨਸੈਪਟ ਨੂੰ, ਕਿਵੇਂ ਲੱਗਦਾ ਜੀ?
ਇਹ ਭਾਜੀ ਜਿੱਦਾਂ ਨਾ ਰਾਜਨੀਤੀ ਹੋ ਗਈ, ਜਦੋਂ ਸੀ ਐਮ ਬਣੇ ਚੰਨੀ ਸਾਹਿਬ, ਉਦੋਂ ਕੰਮ ਸ਼ੁਰੂ ਹੋਣ ਲੱਗਿਆ ਸੀਗਾ, ਫਿਰ ਮੁੜ ਕੇ ਫਿਰ ਠੱਪ ਹੋ ਗਿਆ। ਫਿਰ ਆਹ ਜਿਹੜਾ ਏਰੀਆ ਹੈਗਾ ਨਾਲ ਜੁੜ ਜਾਣਾ ਇਹਦੇ, ਅਗਰ ਪੁਲ ਬਣ ਜਾਂਦਾ ਫਿਰ ਫੈਸਿਲਿਟੀ ਹੋ ਜਾਣੀ ਸੀਗੀ।
ਤੇ ਬਾਈ ਬਈ ਲੱਗਦਾ ਕਿ ਜੇ ਪੁਲ ਬਣ ਜਾਵੇ ਇੱਥੇ ਤਾਂ ਕਿੰਨਾ ਕੁ ਸੌਖਾ ਹੋ ਸਕਦਾ, ਕਿੰਨੇ ਕੁ ਕੰਮ ਜਿਹੜੇ ਲੋਕਾਂ ਦੇ ਜਿਹੜੇ ਪੈਂਡਿੰਗ ਰਹਿੰਦੇ, ਲੱਗਦਾ ਕਿ ਉਹ ਸਾਰੇ ਸੁਖਾਲੇ ਹੋ ਸਕਦੇ ਨੇ?
ਹਾਂਜੀ। ਹਾਂਜੀ ਵੀਰੇ, ਆਹ ਦੇਖੋ ਨਾ ਇੱਧਰ ਤਹਿਸੀਲ ਪੈਂਦੀ ਹੈ ਅਤੇ ਸਾਰੇ ਕੰਮ ਤਹਿਸੀਲਾਂ 'ਚ ਹੁੰਦੇ ਹੈ। ਲੋਕਾਂ ਨੂੰ ਬਹੁਤ ਮੁਸ਼ੱਕਤ ਕਰਨੀ ਪੈਂਦੀ ਜਦੋਂ ਪਾਣੀ ਵੱਧ ਜਾਂਦਾ ਇੱਥੇ। ਹਾਂਜੀ।
ਜੇ ਪਾਣੀ ਵੱਧ ਜਾਵੇ ਫਿਰ ਤਾਂ ਟੁੱਟ ਜਾਂਦੇ ਹੋਣੇ ਲੋਕ।
ਹਾਂ, ਫਿਰ ਘੁੰਮ ਕੇ ਜਾਂਦੇ ਵੀਰੇ ਰੋਪੜ ਤੋਂ।
ਕਿੰਨੇ ਕਿੰਨੇ ਕਿਲੋਮੀਟਰ ਪੈ ਜਾਂਦਾ ਬਾਈ ਰੋਪੜ ਤੋਂ?
ਰੋਪੜ ਤੋਂ ਪੈ ਹੀ ਜਾਂਦਾ ਤੀਹ ਪੈਂਤੀ ਕਿਲੋਮੀਟਰ।
ਤੇ ਹੁਣ ਭਾਜੀ ਕਿ ਕੰਮਾਂ ਉੱਤੇ ਕਿੰਨਾ ਕੁ ਫਰਕ ਪੈਂਦਾ ਇਹ ਬੇੜੀ ਰਾਹੀਂ ਆਉਣ ਜਾਣ?
ਫਰਕ ਤਾਂ ਵੀਰੇ ਪੈਂਦਾ ਹੀ ਹੈ, ਹੁਣ ਜਿਹਨੇ ਗੱਡੀ 'ਚ ਜਾਣਾ ਹੈਗਾ, ਠੀਕ ਹੈ, ਅਤੇ ਮੋਟਰਸਾਈਕਲ 'ਤੇ ਜਾਣਾ ਬਹੁਤ ਫਰਕ ਹੈ। ਫਿਰ ਮੋਟਰਸਾਈਕਲ 'ਤੇ ਜਾਣਾ ਪੈਂਦਾ।
ਤੇ ਇੱਥੋਂ ਬੇੜੀ ਰਾਹੀਂ ਫਿਰ ਜਾਣਾ ਪੈਂਦਾ।
ਹਾਂ ਹਾਂ, ਇੱਥੋਂ ਜਾਣਾ ਪੈਂਦਾ।
ਠੀਕ ਹੈ। ਤੇ ਬਾਈ ਜਿੱਦਾਂ ਹਵਾ ਤੇਜ਼ ਚੱਲਦੀ ਹੁੰਦੀ ਤਾਂ ਇਹਦੇ ਵਿੱਚ ਸੇਫਟੀ ਕਿੰਨੀ ਕੁ ਹੁੰਦੀ ਹੈ?
ਸੇਫਟੀ ਵੀਰੇ ਹੁਣ ਖਤਰਾ ਵੀ ਹੁੰਦਾ ਜਦੋਂ ਪਾਣੀ ਵੱਧ ਜਾਂਦਾ, ਫਿਰ ਕੰਟਰੋਲ 'ਚ ਨਹੀਂ ਰਹਿੰਦੀ ਇਹਨਾਂ ਦੇ ਜਿਹੜੇ ਚਲਾਉਂਦੇ ਬੇੜੀ ਨੂੰ। ਹਾਂਜੀ।
ਤੇ ਕਦੇ ਭਾਜੀ ਘਟਨਾ ਵੀ ਐਵੇਂ ਦੀ ਕੋਈ ਵਾਪਰੀ?
ਨਹੀਂ ਨਹੀਂ, ਘਟਨਾ ਨਹੀਂ ਵਾਪਰੀ।
ਤੇ ਮਲਾਹ ਫਿਰ ਮਤਲਬ ਇਹਨਾਂ ਨੂੰ ਤਜਰਬਾ ਫੇਰ ਵੀ ਲੰਮ- ਪਿਛਲੇ ਮਤਲਬ ਕਿ ਇਹਨਾਂ ਦੀ ਪੀੜ੍ਹੀਆਂ ਕਰਦੇ ਹੋ।
ਹਾਂਜੀ, ਇਹਨਾਂ ਦੀ ਬੋਲੀ ਹੁੰਦੀ ਹੈ, ਪੰਚਾਇਤ ਬੋਲੀ ਕਰਦੀ ਹੈ ਅਤੇ ਇਹਨਾਂ ਦੀ ਬੋਲੀ ਚੜ੍ਹ ਜਾਂਦੀ ਦੋ ਦੋ ਲੱਖ ਨੂੰ।
ਦੋ ਦੋ ਲੱਖ ਸਾਲ ਦੀ,
ਹਾਂਜੀ।
ਮਤਲਬ ਕਿ ਦੋ ਲੱਖ ਰੁਪਏ ਸਾਲ ਦਾ ਇੱਕ ਵਾਰ ਭਰ ਦਿੰਦੇ, ਫਿਰ ਬਾਅਦ ਵਿੱਚ ਇਹਨਾਂ ਦਾ ਕੰਮ ਹੈ।
ਬਾਕੀ ਇਹਨਾਂ ਦਾ ਕੰਮ ਹੈ, ਜੇ ਇਹਨਾਂ ਨੂੰ ਬਚ ਗਿਆ ਠੀਕ ਹੈ, ਨਹੀਂ ਬਚਿਆ ਤਾਂ ਵੀ ਠੀਕ ਹੈ।
ਠੀਕ ਸੋ ਇਹ ਵੀਰ ਹੁਣੀ ਸਾਡੇ ਨਾਲ ਮੌਜੂਦ ਸੀਗੇ। ਬੇੜੀ ਬਾਈ ਨੇ ਹੁਣ ਆਪਣੀ ਰੱਸਾ ਜਿਹੜਾ ਉਹ ਲਾ ਲਿਆ ਆ ਤੇ ਹੁਣ ਬੇੜੀ ਜਿਹੜੀ ਉਹ ਤੁਰਨ ਲੱਗੀ ਹੈ ਤੇ ਇਹਨਾਂ ਸਾਰੇ ਮੁਸਾਫਰਾਂ ਨੂੰ ਦੂਏ ਪਾਸੇ ਲਾ ਕੇ ਆਊਗੀ। ਤੁਹਾਨੂੰ ਆਪਾਂ ਸਾਰੀ ਸਕਰੀਨ ਜਿਹੜੀ ਉਹ ਦਿਖਾਵਾਂਗੇ। ਤਾਂ ਇਹ ਬੇੜੀ ਦੇ ਵਿੱਚ ਖਵਾਜਾ ਪੀਰ ਜਿਹੜੇ ਇੱਥੇ ਲੋਕ ਮਾਨਤਾ ਹੈ, ਜਿਨ੍ਹਾਂ ਨੂੰ ਮਾਨਤਾ ਕਰਦੇ ਨੇ, ਖਵਾਜਾ ਪੀਰ ਨੂੰ ਮੰਨਦੇ ਆ, ਤਾਂ ਉਹ ਵਿੱਚ ਇਸ ਦੇ ਵਿੱਚ ਦੀਵਾ ਵੀ ਬਾਲ ਕੇ ਰੱਖਦੇ। ਖਵਾਜਾ ਪੀਰ ਦਾ ਬੇੜਾ ਵੀ ਇਸ ਨੂੰ ਕਿਹਾ ਜਾਂਦਾ। ਤੇ ਇਹ ਬੇੜਾ ਲੋਕ ਕਾਗਜ਼ ਦਾ ਬਣਾ ਕੇ ਤਾਰਦੇ ਵੀ ਆ ਤਾਂ ਕਿ ਸੁੱਖ ਸ਼ਾਂਤੀ ਰਹੇ। ਤੇ ਇਸ ਦੇ ਨਾਲ ਨਾਲ ਇਹ ਵੀਰ ਹੈ, ਵੀਰ ਨੇ ਵੈਸੇ ਇਹ ਮੇਨ ਮਲਾਹ ਇਹ ਹੈ ਬੇੜੀ ਦਾ, ਪਰ ਵੀਰ ਨੇ ਸਾਨੂੰ ਕਹਿ ਦਿੱਤਾ, ਕਹਿੰਦੇ ਵੀ ਬਾਈ ਮੈਂ ਗੱਲ ਨਹੀਂ ਕਰ ਸਕਦਾ। ਕੋਸ਼ਿਸ਼ ਆਪਾਂ ਜ਼ਰੂਰ ਕੀਤੀ ਸੀ। ਤੇ ਬਾਈ ਨੇ ਹੁਣ ਦੇਖ ਸਕਦੇ ਹੋ ਆਪਣਾ ਜਿਹੜੀ ਉਹ ਡਾਂਗ ਵੱਡੀ ਲੈ ਲਈ ਹੈ, ਜਿਹਦੇ ਨਾਲ ਇਹ ਬੇੜੀ ਨੂੰ ਹੁਣ ਦਿਸ਼ਾ ਦਊਗਾ। ਕਾਫੀ ਜ਼ੋਰ ਦਾ ਕੰਮ ਹੈ ਬੇੜੀ, ਕਿਉਂਕਿ ਕਾਫੀ ਭਾਰ ਵੀ ਇਸਦਾ ਕਾਫੀ ਜ਼ਿਆਦਾ ਹੋਣਾ ਆ। ਲੋਕ ਬੜੇ ਵਿਸ਼ਵਾਸ ਨਾਲ ਇਸ ਦੇ ਵਿੱਚ ਬਹਿੰਦੇ ਆ। ਦੇਖ ਸਕਦੇ ਹੋ ਤਸਵੀਰ ਤੁਸੀਂ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਆਪਾਂ ਇਸ ਵੇਲੇ ਦੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਹੀ ਜਿੱਥੇ ਖੂਬਸੂਰਤ ਚੀਜ਼ ਹੈ ਪੰਜਾਬ ਦੀ ਹੈ ਨਾ, ਉੱਥੇ ਇੱਕ ਬਹੁਤ ਹੀ ਪਿੱਛੇ ਰਹਿ ਚੁੱਕੇ ਇਹ ਲੋਕ ਨੇ ਜਿਹੜੇ ਅੱਜ ਵੀ ਤਰਸਦੇ ਨੇ, ਜਿਨ੍ਹਾਂ ਦੇ ਦਿਲਾਂ ਦੇ ਵਿੱਚ ਹੈਗਾ ਹੈ ਕਿ ਭਾਈ ਆਪਾਂ ਆਪਾਂ ਨੂੰ ਵੀ ਕੋਈ ਚੰਗਾ ਸਮੇਂ ਦੇ ਹਿਸਾਬ ਨਾਲ, ਮਾਡਰਨ ਹਿਸਾਬ ਨਾਲ ਜ਼ਿੰਦਗੀ ਜਿਉਣ ਦਾ ਮੌਕਾ ਮਿਲੇ। ਤਾਂ ਆਪਾਂ ਇਸ ਇਹ ਤੁਹਾਡੇ ਨਾਲ ਸਟੋਰੀ ਜਿਹੜੀ ਆਪਾਂ ਸਾਂਝੀ ਕੀਤੀ ਹੈ, ਤੁਹਾਨੂੰ ਇਹ ਸਟੋਰੀ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਬੇੜੀ ਜਿਹੜੀ ਹੈ ਚੱਲਦੀ ਹੈ, boat ਚੱਲਦੀ ਹੈ, ਪੁਰਾਣੀ ਆ, ਪਹਿਲਾ ਸਮਾਂ ਤੋਂ ਬਹੁਤ ਕਈ ਸਾਲਾਂ ਤੋਂ ਇੱਦਾਂ ਹੀ ਲੋਕ ਜਿਹੜੇ ਇਸ ਬੇੜੀ ਦਾ ਸਫ਼ਰ ਕਰਦੇ ਆ ਰਹੇ ਨੇ। ਇੱਧਰ ਚਮਕੌਰ ਸਾਹਿਬ ਨਾਲ ਇਹਨਾਂ ਨੂੰ ਤਹਿਸੀਲ ਲੱਗਦੀ ਹੈ, ਉੱਧਰ ਰੋਪੜ ਜ਼ਿਲ੍ਹਾ ਲੱਗਦਾ ਆ। ਤਾਂ ਉੱਧਰ ਰੋਪੜ ਵਾਲੇ ਪਾਸੇ ਤਾਂ ਬਾਈਕ 'ਤੇ ਜਾ ਸਕਦੇ, ਪਰ ਜੇਕਰ ਇਹਨਾਂ ਨੇ ਚਮਕੌਰ ਸਾਹਿਬ ਆਪਣੀ ਤਹਿਸੀਲ 'ਚ ਕੰਮ ਕਰਾਉਣਾ ਨਾ, ਤਾਂ ਇਹਨਾਂ ਨੂੰ ਬਾਈ ਰੋਡ ਘੁੰਮ ਕੇ ਆਉਣਾ ਪੈਂਦਾ ਆ। ਸੋ ਕਿਵੇਂ ਦੀ ਲੱਗੀ ਤੁਹਾਨੂੰ ਸਟੋਰੀ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।